ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Machhiwara News ਚੈਨਲ। ਸਮਰਾਲਾ ਦੇ ਬਾਈਪਾਸ ਦੇ ਇੱਕ ਨਿੱਜੀ ਪਿੰਡ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਤੇ ਮ੍ਰਿਤਕ ਦੇ ਪਿਤਾ ਹਰਚੰਦ ਸਿੰਘ, ਜੋ ਕਿ ਪਿੰਡ ਦੇ ਸਰਪੰਚ ਹਨ, ਤੇ ਉਹਨਾਂ ਨੇ ਦੱਸਿਆ ਹੈ ਕਿ ਮੇਰਾ ਪੁੱਤਰ ਦੀ ਮੌਤ ਦਾ ਕਾਰਨ ਚਾਈਨਾ ਡੋਰ ਹੈ। ਤੇ ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਮੋਟਰਸਾਈਕਲ ਤੇ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਚਾਈਨਾ ਡੋਰ ਉਸਦੇ ਗਲੇ ਦੇ ਵਿੱਚ ਫਸ ਗਈ ਤੇ ਜਿਸ ਕਰਕੇ ਮੇਰੇ ਨੌਜਵਾਨ ਪੁੱਤਰ ਦੀ ਮੌਤ ਹੋ ਗਈ। ਤੇ ਮ੍ਰਿਤਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਮ੍ਰਿਤਕ ਦੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ ਹੈ, ਪਿੰਡ ਰੋਲੇ ਹੈ ਜੀ।
ਕੀ ਮਾਮਲਾ ਹੋਇਆ? ਕਹਿੰਦੇ ਨੌਜਵਾਨ ਦੀ ਮੌਤ ਹੋਈ ਹੈ ਚਾਈਨਾ ਡੋਰ ਨਾਲ।
ਹਾਂ, ਸਮਰਾਲੇ ਬਾਈਪਾਸ ਕੋਲ ਜੀ ਪੰਪ ਦੇ ਸਾਹਮਣੇ ਸਾਡੇ ਕੋਲ ਤਾਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ, ਉਹਦੇ ਗਲ 'ਚ ਡੋਰ ਫਸ ਗਈ, ਚਾਈਨਾ ਡੋਰ। ਉਹਦੇ ਬੁਲਟ ਮੋਟਰਸਾਈਕਲ ਦੇ, ਉਹਦੇ 15-16 ਸਾਲ ਹੈ ਜੀ, ਤੇ ਉਹ ਗਰਦਨ ਕੱਟੀ ਗਈ ਉਹਦੀ, ਉਹਨਾਂ ਮੌਤ ਹੋ ਗਈ।
ਕਿੱਥੇ ਆ ਰਿਹਾ ਸੀ? ਉਮਰ ਕਿੰਨੀ ਹੈ?
ਇਹ ਡੋਰ ਬਹੁਤ ਵਿਕ ਰਹੀ ਹੈ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਚਾਈਨਾ ਡੋਰ ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਨੱਥ ਪਾਈ ਹੋਈ ਹੈ।
ਨੱਥ ਕਹਿਣ ਨੂੰ ਆਈ ਪਾਈ, ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ, ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ। ਹੁਣ ਇਕਲੌਤਾ ਪੁੱਤਰ ਹੀ, ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ।
ਇਹ ਮਾਪਿਆਂ ਦਾ ਇਕਲੌਤਾ ਪੁੱਤਰ ਹੈ?
ਹਾਂ ਜੀ, ਹਾਂ, ਰੋਲੇ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਜੀ।
ਸਰਪੰਚ ਸਾਹਿਬ ਦਾ ਕੀ ਨਾਮ ਹੈ ਜੀ?
ਹਰਚੰਦ ਸਿੰਘ।
ਇੱਕ ਨੌਜਵਾਨ ਪੁੱਤਰ ਦੀ ਮੌਤ ਹੋਣਾ, ਇਹ ਚਾਈਨਾ ਡੋਰ ਕਾਰਨ, ਜਿਹੜੀ ਕਿ ਇੰਨਾ ਫੈਲਿਆ ਹੋਇਆ ਪਹਿਲੇ, ਕਿ ਇਹਨੂੰ ਰੋਕਣਾ ਚਾਹੀਦਾ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਸਰਕਾਰਾਂ ਨੂੰ ਰੋਕਣਾ ਚਾਹੀਦਾ, ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਰਨੀ ਚਾਹੀਦੀ ਆ, ਫਿਰ ਦੁਕਾਨਾਂ ਵਾਲੇ ਵੇਚਦੇ ਆ, ਮਿਲਦੀ ਕਿੱਥੋਂ ਆ, ਇਹ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੋਂ।
ਹੁਣ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਇਨਸਾਫ ਹੋਣਾ ਚਾਹੀਦਾ, ਚਾਈਨਾ ਡੋਰ ਦੀ ਪਕੜ ਹੋਣੀ ਚਾਹੀਦੀ ਹੈ। ਇਹ ਪੁੱਤਰ ਮਰਿਆ, ਕਿਸੇ ਹੋਰ ਦਾ ਵੀ ਮਰੂਗਾ ਕੋਈ।
ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਈਨਾ ਡੋਰ ਨੇ ਗਲ ਵੱਢਿਆ ਉਹਦਾ। ਓ ਰੱਬਾ।
ਕਿੰਨੀ ਉਮਰ ਸੀ ਇਹਦੀ? ਉਮਰ ਕਿੰਨੀ ਸੀ?
ਉਮਰ 15 ਸਾਲ ਆ ਵੀਰੇ, 10ਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਰੱਬਾ। ਮੈਂ ਅਨਾਉਂਸਮੈਂਟ ਆ ਮੈਂ ਕਰਾਈਆਂ, ਮੈਂ ਆਪ ਖੁਦ ਸਰਪੰਚ ਆ ਪਿੰਡ ਦਾ ਰੋਲੇ ਦਾ। ਅਨਾਉਂਸਮੈਂਟਾਂ ਕਰਾਈਆਂ ਵੀ ਚਾਈਨਾ ਡੋਰ ਬੰਦ ਕਰਨੀ ਆ, ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ। ਹਾਏ ਓ ਰੱਬਾ।
ਇਹਨੂੰ ਪਰੇ ਕਰ ਲੈ ਇੱਕ ਮਿੰਟ।
ਸਾਡਾ ਵੀਰਾ।
ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ?
ਤਾਂ ਡੋਰ ਨੇ, ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਿਆ ਸੀਗਾ ਜੀ।
ਤੁਸੀਂ ਕੀ ਲੱਗਦੇ ਹੋ ਮਤਲਬ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਤਾਂ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ ਬੱਚੇ?
ਉਹ ਤਾਂ 15 ਸਾਲ ਦੀ ਹੈ ਜੀ ਸਾਰੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਉਹ ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਚਲ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ?
ਇਕੱਲਾ ਹੀ ਸੀ ਜੀ, ਇਕੱਲਾ ਹੀ, ਇਕੱਲੇ ਨੂੰ ਹੀ ਚੱਲ ਬੰਦਾ ਜੀ, ਇਕੱਲਾ ਹੀ ਸੀ ਪੁੱਤ।
ਭੈਣਾਂ ਕਿੰਨੀਆਂ?
ਕੋਈ ਭੈਣ ਨਹੀਂ ਸੀ, ਚਾਚੇ ਦੀ ਤੇ ਤਾਏ ਦੀ ਭੈਣ, ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਹੋ?
ਮੰਗ ਜੀ, ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗ ਜੀ।
ਸਰ, ਬੱਚੇ ਦੀ ਉਮਰ ਕਿੰਨੀ ਸੀ, ਕੀ ਨਾਮ ਸੀ, ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਸਰ ਤਰਨਜੋਤ ਸੀਗਾ ਜੀ, ਪਿੰਡ ਰੋਲੇ ਦਾ ਜੀ। 15 ਕੁ ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ। ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚਹਿਲਾਂ ਦੇ ਕੋਲ ਇਹ ਹੋਇਆ ਜੀ। ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਥੇ ਜੀ, ਉਹਦੇ ਕਰਕੇ ਹਾਦਸਾ ਵਾਪਰਿਆ ਜੀ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ।
ਉਹ ਹਜੇ ਚਲਦੀ ਪਈ ਹੈ ਜੀ, ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ। ਜੀ।
ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ, ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਹੈ। ਕੀ ਲੱਗਦਾ, ਪ੍ਰਸ਼ਾਸਨ ਦੀ ਢਿੱਲੀ ਮਿੱਠੀ ਕਾਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ?
ਨਹੀਂ, ਬਾਹਰੋਂ ਹੀ ਆ ਸਕਦੀ ਹੈ, ਹਾਈਵੇ ਤੇ ਹੈਗੀ ਹੈ ਜੀ। ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ, ਇਹਦੇ ਉੱਤੇ ਹੋਇਆ ਜੀ ਇਹ, ਨਾ ਕਿ ਕਿਸੇ ਪਤੰਗ, ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ, ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ। ਜੀ।
ਜੇ ਗੱਲ ਕਰੀਏ ਪਤੰਗ ਤਾਂ ਸਰ ਇੱਥੇ ਨੇੜੇ ਤੇੜੇ ਚੜਿਆ ਹੋਣਾ ਜੀ ਕਿਤੇ, ਜਿਹੜੀ ਡੋਰ ਫਸੀ ਹੈ।
ਹਾਂਜੀ, ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੂਟੀਨ ਦੇ ਵਿੱਚ ਕਰਦੇ ਆ ਸਾਰੀਆਂ, ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਕਾਰਵਾਈ ਅਮਲ ਚ ਲਿਆ ਦਿੰਦੇ ਆ ਜੀ, ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ, ਕਿਵੇਂ ਆਈ ਆ, ਇਹ ਦੇਖਣ ਦਾ ਮਾਮਲਾ ਹੈਗਾ ਜੀ।